ਤੁਸੀਂ ਦੇਖ ਰਹੇ ਹੋ ਡਲ ਟੀਵੀ ਤੇ ਮੈਂ ਹਾਂ ਜਗਜੀਤ ਸਿੰਘ ਡਲ ਤੇ ਅੱਜ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਨਿਸ਼ਾਹ ਦਾ ਢਾਲਾ ਵਿਖੇ ਮੌਜੂਦ ਹਾਂ ਜਿੱਥੇ ਕਿ ਬੀਐਸਐਫ ਦੀ 115 ਬਟਾਲੀਅਨ ਵੱਲੋਂ ਇੱਕ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ ਤਾਂ ਮੈਡੀਕਲ ਕੈਂਪ ਦੀ ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਬੀਐਸਐਫ ਵੱਲੋਂ ਆਏ ਹੋਏ ਜਿਹੜੇ ਮੈਡੀਕਲ ਕੈਂਪ ਸਰਹੱਦੀ ਖੇਤਰਾਂ ਦੇ ਵਿੱਚ ਲਗਾਏ ਜਾਂਦੇ ਹਨ ਤਾਂ ਇਹ ਜਿਹੜਾ ਮੈਡੀਕਲ ਕੈਂਪ ਆਇਆ ਏ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ ਲਗਾਇਆ ਗਿਆ ਜਿਸ ਤਰ੍ਹਾਂ ਵਾਰਸ਼ਾ ਹੋ ਰਹੀਆਂ ਤਾਂ ਇਹ ਨਾਸਰ ਹਦੀ ਪਿੰਡਾਂ ਦੇ ਲੋਕ ਦੂਦਰਾਡੇ ਹਸਪਤਾਲਾਂ ਦੇ ਵਿੱਚ ਆਪਣਾ ਇਲਾਜ ਨਹੀਂ ਕਰਵਾ ਸਕਦੇ ਤੇ ਨਾ ਹੀ ਜਾ ਸਕਦੇ ਆ ਤੇ ਉੱਥੇ ਇਸ ਕੀਜ ਨੂੰ ਲੈ ਕੇ ਮੁੱਖ ਰੱਖਦੇ ਹੋਏ ਕਿ ਬਾਰਸ਼ਾਂ ਦਾ ਮੌਸਮ ਜਿਸ ਤਰ੍ਹਾਂ ਚੱਲ ਰਿਹਾ ਤੇ ਉਸ ਨੂੰ ਮੁੱਖ ਰੱਖਦੇ ਹੋਏ ਇਹ ਜਿਹੜਾ ਇੱਕ ਮੈਡੀਕਲ ਕੈਂਪ ਲਗਾਇਆ ਗਿਆ ਜਿਸ ਦੇ ਵਿੱਚ ਸੀਨੀਅਰ ਡਾਕਟਰਾਂ ਵੱਲੋਂ ਜਿਸ ਤਰ੍ਹਾਂ ਨਿਰਮਾਨ ਹਸਪਤਾਲ ਅੰਮ੍ਰਿਤਸਰ ਅਤੇ ਸਿਮਰਨ ਹਸਪਤਾਲ ਭਿੱਖੀਵਿੰਡ ਦੇ ਸੀਨੀਅਰ ਡਾਕਟਰਾਂ ਨੇ ਜਿਹੜੀ ਆ

आज बी एस एफ की तरफ से ये हमने मेडिकल कैंप लगाया है और नौसरा ढल्ला और इसके आसपास जो छोटे छोटे गांव हैं जहां पर मेडिकल सुविधा नहीं है और बारिश अतिवृष्टि बहुत ज़्यादा बारिश होने की वजह से जो बीमारियां फैल रही है उसको देखते हुए आम लोगों के लिए दवाइयों का प्रबंध किया गया है और लेडी डॉक्टर दूसरे डॉक्टर और हमारे अपने डॉक्टर्स का बंदोबस्त करके इनके लिए चिकित्सा की व्यवस्था की गई है और दूसरे सिविल अस्पताल की भी इसमें मदद ली गई है और मेडिकल और ये चिकित्सा शिविर लगाया गया है ताकि आम लोगों को पब्लिक को जिनको ये सुविधा अभी उपलब्ध नहीं है उनको दवाइयां और मेडिकल केयर मिल सके धन्यवाद भाई डॉक्टर आमिर अकबर खान हम सिमरन हॉस्पिटल बिखेविट हम यहाँ आए हैं नशहरा टाला कैंप में मेडिकल कैंप में जो ऑर्गेनाइज किया है बीएसएफ ने तो यहाँ पे हम डिफरेंट पेशेंट्स देखें ज़्यादातर पेशेंट्स एक तो एजी पेशेंट्स आए और हेमरॉइड्स के पेशेंट्स एक दो आए और कुछ पेशेंट जो एल्डरली थे जनरल बॉडी वीकनेस वाले थे स्पाइन प्रॉब्लम है आदू की और कुछ पेशेंट्स हैं जिनको यूरिनरी रिटेंशन की प्रॉब्लम है और यूरिन की दिक्कत बहुत सारों को आ रही है और आदू को कॉन्स्पेशन की प्रॉब्लम है ज़्यादातर यही पेशेंट है और डायबिटिक पेशेंट भी यहाँ बहुत सारे हैं लेकिन परी एरिया है तो इस वजह से रूटीन एग्जामिनेशन इनकी नहीं हो रही है अब बीएसएफ की हेल्प से और हमारे हॉस्पिटल सिमरन हॉस्पिटल भिखीविंड हम तो वहाँ से आए तो हमारे पास सारी फैसिलिटीज वगैरह अवेलेबल है जो भी टेस्ट है वहाँ पर हो सकते हैं और कुछ टेस्ट जो रूटीन टेस्ट है वो यहाँ पर भी बी ने अरेंज कराए हैं बड़े डॉक्टर साहिल निर्माण मेडिकल सेंटर से ठीक है यहाँ पे हम मरीजों को देखने आए हैं फ्लड रिलीफ के लिए ठीक है वहाँ यहाँ काफ़ी तरह के पेशेंट देखे हैं हमने जैसे बी पी शुगर से पीड़ित मरीज हैं यहाँ पे ख़ारिश के जुकाम के काफ़ी पेशेंट्स हैं और यहाँ पे कुछ पेशेंट्स ऐसे भी हैं जिनके पैरों वगैरह में जख्म वगैरह भी है काफ़ी कुछ है ठीक है बाकी पेशेंट यहाँ पे सेटिस्फाई होते जा रहे हैं मेडिसिन को फ्री प्रोवाइड की जा रही है ਵਨ ਕੋ ਵੀ ਵੀ ਸ਼ੁਰੂ ਸਬਟ੍ਰੈਕਟ ਕੀਤਾ ਸਖਵਿੰਦਰ ਦਾ ਈਡਾ ਬਿੰਦੂ ਈਡਾ ਜੀ ਸਾਹਿਬ ਅੱਛਾ ਤੇ ਅੱਜ ਤੁਸੀਂ ਇੱਥੇ ਪਹੁੰਚੇ ਹੋ ਵੀਐਸਐਫ ਦੇ ਕੈਂਪੀ ਵਿੱਚ ਤੇ ਅ ਕਿਹੜੀ ਕਿਹੜੀ ਜਿਹੜੀ ਮੈਡੀਸਿਨ ਲਈ ਬੀਤੇ ਦੀ ਤੀਕਾਰ ਆ ਜੇ ਕੋਈ ਪਤਾ ਹੈ ਘਾਤੜੀਆਂ ਅੰਦਰ ਸਾਨੂੰ ਅਸੀਂ ਕੋਈ ਦੱਸ ਨਹੀਂ ਸਕਦੇ ਦਵਾਈਆਂ ਕੋਈ ਸਾਨੂੰ ਕੋਈ ਬੀਪੀ ਵਾਦੇ ਆ ਕਿ ਲੋਕ ਕਿਤੇ ਕੋਈ ਕੈਂਸਰ ਵੀ ਇਹੀ ਹਾਦਰਾਨੇ ਕਿਤੇ ਟ੍ਰੈਕਟੇਡ ਹੋਣ ਚਲ ਅਸੀਂ ਕਰਵਾਈਏ ਸਾਥੋਂ ਕਿੱਥੇ ਗਰੀਬਾਂ ਤੋਂ ਹੁੰਦੇ ਆ ਸਹੀ ਕਹਿਆ ਪਰ ਇਹ ਕਿਹੋ ਹਸਪੀਟਲ ਹੈਗਾ ਤੁਹਾਡੇ ਪਿੰਡ ਕੋਈ ਜਾਂ ਕੀ ਨਾ ਨਾ ਸਾਡੇ ਮਾਰਕ ਮੋਟਾ ਦਕਾਨਾ ਤੋਂ ਦਵਾਈਆਂ ਪਰ ਇਹ ਤੇ ਵੀ ਰਾਤ ਭਰਾਂ ਤੇ ਨਹੀਂ ਸਾਨੂੰ ਕਿਤੇ ਮਿਲਦਾ ਉਹ ਆ ਹੀ ਨਹੀਂ ਬਾਅਦ ਹੀ ਨਹੀਂ ਕਿਹਾ ਤੇ ਉਹ ਹੀ ਨਹੀਂ ਲੱਗਦਾ ਛਾ

ਇਹਨਾਂ ਦੇ ਵੱਖ-ਵੱਖ ਛੇੜਾ ਵਿੱਚੋਂ ਮੈਡੀਕਲ ਅਫਸਰ ਆਏ ਨੇ ਜਿਆ ਨਰਮਨ ਹਸਪਤਾਲ ਅਫਸਰ ਤੇ ਸਿਮਰਨ ਹਸਪਤਾਲ ਪਿੱਖਵੈਂਡ ਤੇ ਕੋਲ ਸਰਕਾਰੀ ਇਹਨਾਂ ਦੇ ਹਸਪਤਾਲ ਦੇ ਜਿਹੜੇ ਡਾਕਟਰ ਸਾਹਿਬ ਆਏ ਗਏ ਮੈਂ ਡਾਕਟਰ ਗੁਰਮੀਤ ਸਿੰਘ ਵੀਰਮ ਮਾਲਕ ਸਿਮਰਨ ਹਸਪਤਾਲ ਥੇਮਪਾ ਰੋਡ ਪਿੱਖਵੈਂਡ ਅੱਜ ਇੱਥੇ ਬਾਬਾ ਜੱਲਨਜੀ ਦੇ ਬੀਐਸਐਫ 115 ਮਟਾਲੀਨ ਵੱਲੋਂ ਲੋਕਾਂ ਦੀ ਸੇਵਾ ਲਈ ਬਾਰਡਰ ਦੇ ਲੋਕਾਂ ਦੀ ਸੇਵਾ ਲਈ ਕੈਂਪ ਲਗਾਇਆ ਗਿਆ ਜਿਹਦੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਅਸੀਂ ਆਪਣੇ ਡਾਕਟਰਾਂ ਦੀ ਟੀਮ ਦੇ ਨਾਲ ਸਟਾਫ ਨਾਲ ਇੱਥੇ ਪਹੁੰਚੇ ਹੋਏ ਆ ਔਰ ਅਸੀਂ ਆਪਣੇ ਜੋ ਬਾਰਡਰ ਦੇ ਪਛੜੇ ਲੋਕ ਆ ਸਾਡੇ ਇਹ ਨਿਸ਼ਹਿਰਾ ਢਾਲਾ ਦੇ ਬਾਰਡਰ ਤੇ ਰਹਿਣ ਵਾਲੇ ਲੋਕ ਗਰੀਬ ਲੋਕ ਉਹਨਾਂ ਦੀ ਜਿਹੜੀ ਆ ਫ੍ਰੀ ਮਤਲਬ ਕੈਂਪ ਚ ਸੇਵਾ ਕਰ ਰਹੇ ਆ ਔਰ ਸਾਨੂੰ ਮਤਲਬ ਸੇਵਾ ਕਰਕੇ ਜਿਹੜਾ ਹੈ ਉਹ ਸਕੂਨ ਮਹਿਸੂਸ ਹੋ ਰਿਹਾ ਪਈ ਸੀ ਆਪਣੇ ਭਰਾਵਾਂ ਦੀ ਜਿਹੜੀ ਆ ਇੰਨੀ ਦੂਰ ਆ ਕੇ ਸੇਵਾ ਕਰ ਰਹੇ ਆ ਔਰ ਬੀਐਸਐਫ ਦਾ ਵੀ ਜਿਹੜਾ ਹੈ ਇਹ ਬੜਾ ਛਲਾਗਾ ਯੋਗ ਕਦਮਾ ਜਿਨ੍ਹਾਂ ਨੇ ਆਪਣੇ ਇਸ ਆਪਣੇ ਬਾਰਡਰ ਏਰੀਆ ਦੇ ਵਿੱਚ ਕਿਸੇ ਸਹੂਲਤਾਂ ਦੀ ਬਹੁਤ ਕਮੀ ਆ ਬਹੁਤ ਸਹੂਲਤਾ ਘੱਟ ਪਹੁੰਚਦੀਆਂ ਔਰ ਇੱਥੇ ਆ ਕੇ ਉਹਨਾਂ ਕੈਂਪ ਲਾਇਆ ਹੈ ਬਾਬਾ ਜੀ ਬਾਬਾ ਜੱਲਣ ਦੀ ਜੋ ਅਰਜੰਦੇਵ ਜੀ ਦੇ ਨੰਨ ਪਾਕਤ ਸੀ ਉਹਨਾਂ ਦੇ ਕੋਰਦੋਰਾ ਸਾਹਿਬ ਦੇ ਵਿੱਚ ਅਸੀਂ ਇਸ ਗੱਲ ਦੇ ਵਿੱਚ ਇਹਨਾਂ ਨੂੰ ਫਿਰ ਵੀ ਵਿਸ਼ਵਾਸ ਦਿਵਾਉਣੇ ਆ ਬੀਐਸਐਫ ਨੂੰ ਕਿ ਜਿੱਥੇ ਵੀ ਸਾਨੂੰ ਸੇਵਾ ਦਾ ਮੌਕਾ ਦੇਣਗੇ ਪਿੱਛੇ ਬਿਖਾਇਰਾ ਵੇਲੀਆਂ ਲਾਇਆ ਸੀ ਥੋੜੇ ਦਿਨ ਪਹਿਲਾਂ 9 ਤਰੀਕ ਨੂੰ ਮਸ਼ੀਨਾ ਵਿਧੀ ਚੰਦ ਤੇ ਉਹ ਵੀ ਅਟੈਂਡ ਕਰਾਂਗੇ ਸਾਡਾ 24 ਘੰਟੇ ਮਤਲਬ ਜਿੱਦਨ ਦੇ ਰਹਾੜ ਆਏ ਹੋਏ ਆ ਮੁੱਖਿਆਂ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਬੰਦੇ ਗੁਰਦੁਆਰਾ ਹੈ ਉੱਥੇ ਸਾਡੀ ਟੀਮ ਡਾਕਟਰਾਂ ਦੀ ਤਿੰਨ ਡਾਕਟਰਾਂ ਦੀ ਟੀਮ ਉੱਥੇ ਰਾਤ ਦਿਨ ਮਤਲਬ ਡਿਊਟੀ ਬਦਲ ਕੇ ਫ੍ਰੀ ਸੇਵਾ ਕਰ ਰਹੀ ਹੈ ਆਪੀਤਾਂ ਲਈ ਅਸੀਂ ਇਸ ਵਾਅਦੀ ਦੀ ਸੇਵਾ ਕਰਨ ਦੇ ਵਿੱਚ ਅਸੀਂ ਆਪਣੇ ਆਪ ਨੂੰ ਵਿਭਾਗੀ ਸਮਝਦੇ ਆਂ ਕਿ ਪ੍ਰਮਾਤਮਾ ਨੇ ਸਾਨੂੰ ਇਸ ਸੇਵਾ ਦੇ ਲਾਇਕ ਬਣਾਇਆ ਹੈ